ਨਵਾਂ ਰੋਡ ਤੋਂ ਰਹਿਣ ਵਾਲੀ ਆ ਮੇਰਾ ਨਾਮ ਪ੍ਰਵੀਨ ਲੱਗਾ ਗੱਲਬਾਤ ਅੱਜ ਦੀ ਰਾਤੀ ਨੂੰ 1 ਵਜੇ ਸਵਾ 1 ਵਜੇ ਮਾਰ ਖੜਾ ਹੋ ਗਿਆ ਹੋਇਆ ਤੇ ਮੈਂ ਬਾਹਰ ਇਸਰਲਾ ਆਪਣੇ ਘਰ ਤੋਂ ਦੇਖਿਆ ਚਾਰ ਆਦਮੀ ਸਾਡੇ ਬਾਹਰ ਜਿਹੜੇ ਸੀ ਬੈਠੇ ਸੀ ਉਹਨਾਂ ਕੋਲ ਡੱਡੀਆਂ ਵੱਡੀਆਂ ਡੰਗਾਂ ਦਿਨਾਂ ਉਸ ਤੋਂ ਬਾਅਦ ਮੈਂ ਆਇਆ ਫੋਨ ਫੜ ਕੇ ਤੇ ਆਪਣੇ પતિ ਜੀ ਨੂੰ ਫੋਨ ਕਰਤਾ ਕਿ ਮਨੀਸ਼ ਸਾਡੇ ਘਰ ਨਾ ਕੋ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਕਿਤੇ ਰਾਜੋ 10 ਮਿੰਟ ਨੂੰ ਐਵੇਂ ਉੱਠ ਗਏ ਉਹਨਾਂ ਨੇ ਆਪਣਾ ਜਿਹੜਾ ਸੀ ਵੇਪਨ ਉਹ ਫੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗ੍ਰੀਲ ਕੱਟ ਕੇ ਬਾਹਰ ਉਹਦੇ ਤੋਂ ਇੱਕ ਛੜਕ ਤੇ ਮਿੰਟ ਤੱਕ ਲੱਗ ਗਿਆ ਕਿ ਬਾੜ ਕੇ ਹੀ ਹੈਗਾ ਗ੍ਰੀਲ ਉਹਨਾਂ ਨੇ ਜਿਸੇ ਨਾਲ ਫੋਨ ਕੀਤਾ ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਤੇ ਫੋਨ ਕਰਨ ਲੱਗੀ ਸਭ ਨੂੰ ਉਹ ਅੰਦਰ ਆ ਗਏ ਉਹਨਾਂ ਨੇ ਸਾਨੂੰ ਇੱਕ ਦਮ ਘੇਰਾ ਪਾ ਲਿਆ ਸਾਡ ਕਾਮ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖੋਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਖੋਟਾ ਜਿਹੜਾ ਸੀ ਉਹ ਕੁੰਡੀਆਂ ਤੋੜ ਕੇ ਅੰਦਰ ਆ ਗਏ ਸਾਰਾ ਕੁਝ ਮਤਲਬ ਫਰ ਮੇਰੀ ਦੁੰਦਰੀ ਦੀ ਨੀਂਹ ਮਾਈ ਹੋਈ ਸੀ ਲੱਗੀ ਇਹਨਾਂ ਦੇ ਵੀ ਸਿਰ 'ਚ ਉਹਨਾਂ ਨੇ ਬਹੁਤ ਜ਼ਿਆਦਾ ਖੱਟਾ ਮਾਰੀਆਂ ਉਹਨਾਂ ਕੋਲ ਅਠਾ ਨੋਆ ਕੋਲ 20 ਸੀ ਜਿਆਦਾ ਕੋ ਡੀਆਬਲਿੰਗ ਟਾਂ ਗੰਡੂਆਂ ਗਾਂ ਸੀ ਕਿੰਨੇ ਤੇ ਕੈਂਚੀ ਸ਼ਾਇਦ ਮਾਰੀ ਆ ਉਹਨਾਂ ਕੋਲ ਥੋੜੀਆਂ ਵੀ ਸੀ ਰੇਤੀਆਂ ਵੀ ਸੀ ਔਰ ਕੀ ਕਹਿੰਦੇ ਥਿਆਨੀਆਂ ਥੂਨੀਆਂ ਸਾਰਾ ਸਮਾਨ ਸੀ ਉਹ ਆਈ ਸੀ ਯੂ ਵਿੱਚ ਐਸਲੀ ਉਹ ਯੂ ਨੋ ਵੀ ਉਹਨਾਂ ਹਸਪਤਾਲ ਦਾ ਆ ਰਿਹਾ ਹੈ ਜੀ ਪੁਲਿਸ ਨੇ ਮੇਰੇ ਪਤੀ ਜੀ ਨੇ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲਨੇ ਆ ਤਾਂ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਇਹ ਸਾਰਾ ਡਿਪੂ ਅਧਿਕਾਰੀ ਐਸ ਮਤਲਬ ਕੀ ਮਾਰਦਾ ਥੋੜੀ ਕੀ ਆ। ਹੋਰ ਅੱਜ 1:30 ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪੈ ਗਿਆ। ਤੇ ਉਸੇ ਲਈ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ। ਤੇ ਉਦੋਂ ਬੰਦੇ ਅੰਦਰ ਹੀ ਸੀਗੇ। ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ। ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਵੀ ਫਾਇਰ ਕੀਤੇ। ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਦ ਵਿੱਚ ਭੱਜ ਗਿਆ ਉਹ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਰਕ ਕਰਨੇ ਸ਼ੁਰੂ ਕਰਤੇ ਫਿਰ ਆਹੀ ਅੰਦਰੋਂ ਫਾਇਰ ਕੀਤੇ ਜਿਹੜਾ ਕਿ ਉਹ ਭੱਜ ਗਿਆ ਹਾਂਜੀ ਭੋਜ ਦਾ ਸਾਰਾ ਸੋਨਾ ਲੈ ਗਏ ਜੀ ਫਿਰ ਛਟਾਂ ਸਾਡੇ ਵੀ ਲੱਗੀਆਂ ਉਹਨਾਂ ਦੇ ਵੀ ਲੱਗੀਆਂ ਸਾਡੇ ਕਿਹਨੇ ਲੱਗੀਆਂ ਵੱਡੇ ਭਾਈ ਦੇ ਲੱਗੀਆਂ ਫੂਫੜ ਜਿਹੇ ਲੱਗੀਆਂ ਨੇਸੀਏ ਤੇ ਆਏ ਉਹਨੇ ਚੰਗਾ ਮਾਰਿਆ ਅਸੀਂ ਜੋ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਸੀਗਾ ਪਰ ਪੁਲਿਸ ਦੋ ਮਿੰਟ ਵਿੱਚ ਐਕਸ਼ਨ ਲਿਆ ਪੁਲਿਸ ਵੀ ਆ ਗਿਆ ਕਿਹਦੀ ਨਿਗਾਰਦ ਤਾਂ ਮੈਨੂੰ ਕੋਈ 1:29:30 ਮਿੰਟ ਤੇ ਮਨੀਸ਼ ਦਾ ਫੋਨ ਆਇਆ ਵਾ ਕਿ ਇਸ ਦਾ ਇਸ ਤਰ੍ਹਾਂ ਬੰਦੇ ਪੈ ਗਿਆ ਅਸੀਂ within 3 ਤੋਂ 4 ਮਿੰਟ ਦੇ ਚਾਲੀਪੋਰ ਸਾਰੀ ਅਸੀਂ ਇੱਥੇ ਬੋਧੇ ਆ ਤੇ ਉਹਨੇ ਜਦੋਂ ਸਿਰਫ 30 ਕਿੰਨੇ ਦਾ ਸਾਰਕ ਪਿਆ ਜਿਹੜੇ ਬੰਦੇ ਨਿਕਲ ਗਏ ਸੀਗੇ ਤੇ ਬਹੁਤ ਜਲਦੀ ਬੰਦੇ ਜਰੇ ਆ ਸਾਡੀ ਗ੍ਰਿਫਤੀ ਹੋਣਗੇ ਦਾ ਫਲ ਲਵਾਂਗੇ ਜੇ ਸਾਡੇ ਸੀਨੀਅਰ ਸਟਾਫਰ ਵੱਲੋਂ ਇਸ ਸਾਲ ਬੜੀਆਂ ਸਖਤ ਦਾਤਾਂ ਦੇ ਬੰਦੇ ਕਿਸੇ ਤਰ੍ਹਾਂ ਮੌਕਨੇਂੀਆਂ ਉਹਨਾਂ ਨੂੰ ਫੜਿਆ ਹੋਇਆ। ਸਮਾਨ ਦਾ ਕਿ ਦਸੋਣਾ ਕੋਲਾ ਲੈ ਕੇ ਜਾਈ ਨੇ ਜੀ ਇਹਦਾ ਇੱਕ ਪ੍ਰੋਫੈਸਰ ਲੋਕ ਹੈ ਇੱਕ ਚੈਨਾ ਤੇ ਟੂਰੀਆਂ ਨੇ। ਉਹਨਾਂ ਦੇ ਸਪਲਾਈ ਹੈ ਜੀ ਵੱਡੇ ਅਸੀਂ ਪਿੱਛਾ ਕੋਈ ਪਾਰਿਆ ਨਹੀਂ।